ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ Palwinder Kaur. ਅੱਜ ਅਸੀਂ ਵੇਸਣ ਦਾ ਚਿਲਾ ਬਣਾ ਕੇ ਤਿਆਰ ਕਰਾਂਗੇ। ਤੇ ਇੱਥੇ ਮੈਂ 1 ਕੱਪ ਵੇਸਣ ਲਿਆ ਸੀ। ਇੱਥੇ ਲਈ ਜੀ ਅਸੀਂ ਮੇਥੀ। ਮੇਥੀ ਨੂੰ ਅਸੀਂ ਚੁਣ ਕੇ ਤੇ ਧੋ ਲਿਆ ਸੀ ਤੇ ਹੁਣ ਅਸੀਂ ਇਹਨੂੰ ਕੱਟ ਦੇਵਾਂਗੇ ਬਰੀਕ ਬਰੀਕ ਤੇ ਚਿਲਾ ਬਣਾਵਾਂਗੇ ਅਸੀਂ ਮੇਥੀ ਵਾਲਾ। ਮੇਥੀ ਪਾ ਕੇ ਬਹੁਤ ਵਧੀਆ ਚਿਲਾ ਬਣ ਕੇ ਤਿਆਰ ਹੁੰਦਾ ਆ। ਤੇ ਇਹ ਸਵੇਰੇ ਸਵੇਰ ਦਾ ਨਾਸ਼ਤਾ ਵੀ ਆ ਤੇ ਜੇ ਆਪਾਂ ਨੂੰ ਖਾਂਸੀ ਜ਼ੁਕਾਮ ਠੰਡ ਲੱਗੀ ਹੋਵੇ, ਕੋਲਡ ਹੋਇਆ ਹੋਵੇ ਤੇ ਚਿਲਾ ਬਣਾ ਕੇ ਖਾਈਏ, ਬਹੁਤ ਵਧੀਆ ਇਹਦੇ ਨਾਲ ਆਪਣਾ ਕੋਲਡ ਠੀਕ ਹੁੰਦਾ। ਵੇਸਣ ਪਾ ਕੇ ਵੇਸਣ ਖਾਣਾ ਜ਼ਰੂਰ ਵਧੀਆ ਹੁੰਦਾ ਆ। ਤੇ ਇੱਥੇ ਮੇਥੀ ਨੂੰ ਮੈਂ ਬਰੀਕ ਬਰੀਕ ਕੱਟ ਦਵਾਂਗੀ। ਇਸ ਤਰੀਕੇ ਦੀ ਅਸੀਂ ਮੇਥੀ ਨੂੰ ਬਰੀਕ ਬਰੀਕ ਕੱਟ ਦਵਾਂਗੇ। ਮੇਥੀ ਨੂੰ ਅਸੀਂ ਕੱਟ ਲਿਆ ਸੀ ਤੇ ਇੱਥੇ ਅਸੀਂ ਧਨੀਆ ਲਿਆ ਸੀ, ਧਨੀਏ ਨੂੰ ਅਸੀਂ ਬਰੀਕ ਬਰੀਕ ਕੱਟ ਦਵਾਂਗੇ। ਇੱਥੇ ਲਿਆ ਸੀ ਅਸੀਂ ਬੋਲ ਤੇ 1 ਕੱਪ ਅਸੀਂ ਵੇਸਣ ਪਾ ਦੇਵਾਂਗੇ। ਮੇਥੀ ਪਾ ਦਾਂਗੇ ਬਰੀਕ ਕੱਟੀ ਹੋਈ, ਬਰੀਕ ਕੱਟਿਆ ਧਨੀਆ ਪਾ ਦਾਂਗੇ, ਬਰੀਕ ਕੱਟੇ ਪਿਆਜ਼ ਪਾਵਾਂਗੇ ਅਸੀਂ। ਇੱਥੇ ਲਿਆ ਜੀ ਅੱਧੀ ਕੁ ਹਰੀ ਮਿਰਚ ਤੇ ਅਦਰਕ ਦਾ ਪੇਸਟ ਅਸੀਂ ਬਣਾ ਲਿਆ ਸੀ, ਉਹ ਪਾ ਦੇਵਾਂਗੇ। 1 ਚਮਚਾ ਪਾ ਦੇਵਾਂਗੇ ਆਪਾਂ ਚਿੱਟੇ ਤਿਲ, ਅੱਧਾ ਚਮਚਾ ਪਾਵਾਂਗੇ ਨਮਕ ਦਾ, ਥੋੜੀ ਜਿਹੀ ਪਾਵਾਂਗੇ ਕਾਲੀ ਮਿਰਚ, ਧਨੀਆ ਪਾਊਡਰ, ਲਾਲ ਮਿਰਚ ਦਾ ਪਾਊਡਰ, ਹਲਦੀ ਪਾਊਡਰ। ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾ ਕੇ ਤੇ ਅਸੀਂ ਇਹਨੂੰ ਹੁਣ ਘੋਲ ਦਵਾਂਗੇ। ਤੇ ਜੇ ਤੁਹਾਨੂੰ ਮੇਰੀ ਵੀਡੀਓ ਚਿਲਾ ਬਣਾਉਣ ਦੀ ਵਧੀਆ ਲੱਗੇਗੀ, ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਬੈਲ ਦਾ ਬਟਨ ਦਬਾਉਣਾ ਨਾ ਭੁੱਲਿਓ ਵੀ, ਤੇ ਤੁਹਾਨੂੰ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਮਿਲ ਜਾਇਆ ਕਰੇਗਾ। ਵੇਸਣ ਨੂੰ ਅਸੀਂ ਇਸ ਤਰੀਕੇ ਨਾਲ ਘੋਲ ਲਿਆ ਸੀ, ਨਾ ਜ਼ਿਆਦਾ ਪਤਲਾ ਤੇ ਨਾ ਜ਼ਿਆਦਾ ਸੰਘਣਾ, ਇਸ ਤਰ੍ਹਾਂ ਦਾ ਵੇਸਣ ਰੱਖਿਆ ਸੀ ਅਸੀਂ। ਇੰਡਕਸ਼ਨ ਤੇ ਅਸੀਂ ਨੌਨ ਸਟਿਕ ਪੈਨ ਰੱਖ ਲਿਆ ਸੀ। ਹੁਣ ਇਹਦੇ ਵਿੱਚ ਅਸੀਂ ਘਿਓ ਪਾ ਦੇਵਾਂਗੇ। ਹੁਣ ਅਸੀਂ ਇਹਦੇ ਉੱਪਰ ਵੇਸਣ ਨੂੰ ਪਾ ਦਾਂਗੇ। ਵੇਸਣ ਪਾ ਕੇ ਅਸੀਂ ਇਹਨੂੰ ਇਸ ਤਰ੍ਹਾਂ ਇਹਨੂੰ ਰੋਟੀ ਵਾਂਗੂ ਚੌੜਾਈ 'ਚ ਕਰ ਦੇਵਾਂਗੇ।
ਤੇ ਲੋ ਫਲੇਮ ਤੇ ਅਸੀਂ ਹੁਣ ਇਹਨੂੰ ਸਿੱਕਣ ਦੇਵਾਂਗੇ। ਹੁਣ ਅਸੀਂ ਇਹਦੀ ਸਾਈਡ ਚੇਂਜ ਕਰ ਦੇਵਾਂਗੇ। ਇੱਧਰਲੀ ਸਾਈਡ ਤੇ ਵੀ ਅਸੀਂ ਘਿਓ ਨੂੰ ਲਗਾ ਦੇਵਾਂਗੇ। ਤੇ ਬਹੁਤ ਵਧੀਆ ਮੇਥੀ ਦਾ ਚਿੱਲਾ ਬਣ ਕੇ ਰੈਡੀ ਹੋ ਜਾਂਦਾ ਆ। ਹਾਂਜੀ, ਹੁਣ ਚਿੱਲਾ ਬਣ ਕੇ ਤਿਆਰ ਆ ਤੇ ਅਸੀਂ ਇਹਨੂੰ ਹੁਣ ਪਲੇਟ ਵਿੱਚ ਰੱਖ ਦੇਵਾਂਗੇ। ਬਹੁਤ ਵਧੀਆ ਬਣ ਕੇ ਰੈਡੀ ਹੁੰਦਾ ਚਿੱਲਾ। ਦੂਸਰਾ ਵੀ ਅਸੀਂ ਇਸ ਤਰ੍ਹਾਂ ਹੀ ਬਣਾਵਾਂਗੇ। ਨੀਚੇ ਥੋੜਾ ਜਿਹਾ ਅਸੀਂ ਘਿਓ ਲਗਾ ਦੇਵਾਂਗੇ। ਹੁਣ ਅਸੀਂ ਬੈਟਰ ਨੂੰ ਪਾ ਦਾਂਗੇ। ਬੈਟਰ ਨੂੰ ਇਸ ਤਰ੍ਹਾਂ ਆਪਾਂ ਪਤਲਾ ਪਤਲਾ ਖਿਲਾਰ ਦੇਵਾਂਗੇ। ਜੇ ਆਪਾਂ ਮੋਟਾ ਥੋੜਾ ਰੱਖਣਾ ਪਸੰਦ ਕਰਦੇ, ਮੋਟਾ ਜਾਂ ਪਤਲਾ, ਆਪਾਂ ਇਸ ਤਰ੍ਹਾਂ ਇਹਨੂੰ ਖਿਲਾ ਦਾਂਗੇ। ਬਹੁਤ ਵਧੀਆ ਸੌਖੇ ਤਰੀਕੇ ਨਾਲ ਚਿੱਲਾ ਬਣਦਾ। ਹੁਣ ਅਸੀਂ ਚਿੱਲੇ ਦੀ ਸਾਈਡ ਚੇਂਜ ਕਰ ਦੇਵਾਂਗੇ। ਇੱਧਰਲੀ ਸਾਈਡ ਤੇ ਵੀ ਅਸੀਂ ਘਿਓ ਨੂੰ ਲਗਾ ਦੇਵਾਂਗੇ। ਦੂਸਰਾ ਚਿੱਲਾ ਵੀ ਬਣ ਕੇ ਤਿਆਰ ਹੈ। ਹੁਣ ਅਸੀਂ ਇਹਨੂੰ ਵੀ ਵੇਖੋ ਤੁਸੀਂ, ਕਿੱਡਾ ਵਧੀਆ ਚਿੱਲਾ ਬਣ ਕੇ ਰੈਡੀ ਹੋ ਗਿਆ ਆ। ਚਿੱਲਿਆਂ ਨੂੰ ਅਸੀਂ ਹੁਣ ਪਲੇਟ ਵਿੱਚ ਰੱਖ ਦਵਾਂਗੇ ਤੇ ਚਿੱਲਿਆਂ ਨੂੰ ਅਸੀਂ ਗ੍ਰੀਨ ਚਟਨੀ ਤੇ ਘਰ ਦੀ ਮਲਾਈ ਦੇ ਨਾਲ, ਅਸੀਂ ਦੁੱਧ ਦੀ ਮਲਾਈ ਦੇ ਨਾਲ ਸਰਵ ਕੀਤਾ ਆ। ਤੇ ਇਹ ਦੁੱਧ ਦੀ ਮਲਾਈ ਦੇ ਨਾਲ ਚਟਨੀ ਨਾਲ ਖਾਈਏ, ਬਹੁਤ ਜ਼ਿਆਦਾ ਇਹ ਟੇਸਟ ਲੱਗਦਾ ਆ। ਤੇ ਇੱਥੇ ਆਪਾਂ ਦੁੱਧ ਦੀ ਮਲਾਈ ਨਾ ਲੈਣੀ ਹੋਵੇ, ਫਿਰ ਆਪਾਂ ਇੱਥੇ ਸੌਸ ਵੀ ਲੈ ਸਕਦੇ ਆ। ਤੇ ਜੇ ਤੁਹਾਨੂੰ ਚਿਲਿਆਂ ਦੀ ਮੇਰੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।